ਉਹ ਕਹਿੰਦੇ ਨਹੀਂ ਹੁੰਦੇ ਕਿ ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰੰਨ ਪ੍ਰਧਾਨ, ਹਨਾ, ਨਾ ਅੱਗੇ ਦਾ ਨਾ ਪਿੱਛੇ ਦਾ, ਹਨਾ। ਤੇ ਉਹਨੂੰ ਆਦਤ ਹੀ ਹੁੰਦੀ ਆ ਬਸ ਵੀ ਸਾਲਾ ਕਿਸੇ ਦੇ ਘਰੇ ਅੱਗ ਲਾਉਣੀ ਆ ਤੇ ਲਾਉਣੀ ਲਾਉਣੀ ਆ, ਜੋ ਮਰਜ਼ੀ ਹੋ ਜੇ, ਕਿਉਂਕਿ ਉਹਦਾ ਅੱਲ ਪੱਲ ਉਹਦੇ ਪੱਲੇ ਕੱਖ ਨਹੀਂ ਹੁੰਦਾ, ਕਿਉਂਕਿ ਉਹਦੇ ਘਰ ਦੇ ਤੱਕ ਉਹਨੂੰ ਪੁੱਛਦੇ ਨਹੀਂ, ਨਾ ਉਹਦੇ ਪੱਲੇ ਹੁੰਦਾ ਕੋਈ। ਪੱਲੇ ਦਾ ਮਤਲਬ ਸਮਝ ਹੀ ਗਏ ਤੁਸੀਂ ਵੀ ਕਾਸੇ ਜੋਗਾ ਨਹੀਂ ਹੁੰਦਾ। ਤੇ ਉਹਨੂੰ ਬਾਹਰ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਦੇਣੀ, ਇਹ ਕੀ ਕਰਦਾ, ਕਿਉਂ ਕਰਦਾ, ਇਹ ਕਿਵੇਂ ਆ, ਹਨਾ, ਤੇ ਐਂ ਦਿਖਾਉਣਾ ਵੀ ਮੇਰੇ ਤੋਂ ਚੰਗਾ ਹੈ ਹੀ ਨਹੀਂ ਕੋਈ। ਪਰ ਇਹ ਗੱਲ ਉਹ ਨਹੀਂ ਜਾਣਦਾ ਹੁੰਦਾ ਵੀ ਇਹ ਜਿਹੜਾ ਤੂੰ ਕਹਿ ਰਿਹਾ ਨਾ ਮੇਰੇ ਤੋਂ ਚੰਗਾ ਕੋਈ ਨਹੀਂ, ਤੇ ਦੁਨੀਆ ਨੂੰ ਪਤਾ ਹੁੰਦਾ ਵੀ ਤੇਰੇ ਵਰਗਾ ਕੰਜਰ ਤੇ ਲੰਡਾ ਬੰਦਾ ਹੈ ਹੀ ਕੋਈ ਨਹੀਂ। ਕਿਉਂਕਿ ਜਿਹੜੇ ਘਰੇ ਤੁਸੀਂ ਵੜਦੇ ਹੋ, ਅਗਲੇ ਦਾ ਸੁੰਭਰ ਕੇ ਰੱਖ ਦਿੰਦੇ ਹੋ। ਇੰਨਾ ਤਾਂ ਝਾੜੂ ਸਰਕਾਰ ਨੂੰ ਨੁਕਸਾਨ ਨਹੀਂ ਕਰਦੀ ਜਿਹੋ ਇਹੋ ਜਿਹੇ ਬੰਦੇ ਕਰ ਦਿੰਦੇ ਆ। ਇਹੋ ਜਿਹੇ ਬੰਦਿਆਂ ਤੋਂ ਲੋਕ ਫੇਰ ਕਈ ਨਾ ਕੀ ਹੁੰਦਾ ਕਿ ਸਾਰਾ ਕੰਮ ਨਿਕਲ ਜੂ, ਹਨਾ। ਉਹ ਮੈਂ ਤੁਹਾਨੂੰ ਪਹਿਲੀ ਚ ਕਿਹਾ ਸੀ, ਲੁੱਚਾ ਲੰਡਾ ਚੌਧਰੀ ਗੁੰਡੀ ਲੰਨ ਪ੍ਰਧਾਨ, ਉਹਦਾ ਮਤਲਬ ਇਹ ਆ ਕਿ ਸਾਰੇ ਕੰਮ ਹੋ ਹਾ ਜਾਣਗੇ, ਬਾਅਦ ਚ ਲੰਬੜਦਾਰੀ ਕਰਨ ਨੂੰ ਜਾਣੀ ਕਿ ਜੀ ਮੈਂ ਆ। ਤੁਸੀਂ ਆਪ ਦਾ ਘਰ ਸਾਂਭੋ, ਕਿਸੇ ਤੋਂ ਕੀ ਲੈਣਾ ਯਾਰ। ਸਾਡੀ ਜ਼ਿੰਦਗੀ ਕਿਹੋ ਜਿਹੀ ਚੱਲ ਰਹੀ ਆ, ਅਸੀਂ ਵਧੀਆ ਚੱਲ ਰਹੀ।